ਬੋਲੇ ਸੋ ਨਿਹਾਲ।
ਹਾਂਜੀ ਹਾਂ, ਜਾ ਸਕਦੇ ਹਾਂ।
ਮੰਤਰੀ ਪਰਮਵੀਰ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਅੱਗੇ ਆਉਣ ਐਮਐਲਏ ਸਾਹਿਬ ਨੂੰ। ਪਰਮਵੀਰ ਸਿੰਘ ਜੀ। ਬੋਲੇ ਸੋ ਨਿਹਾਲ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਨਗਰ ਨਨਹੇੜੀ ਦੀ ਸੰਗਤ ਭਰਵਾਂ ਸਵਾਗਤ ਕਰ ਰਹੀ ਹੈ ਸਤਿਗੁਰਾਂ ਦਾ। ਇੱਧਰ ਫੜਾ ਦਿਓ, ਇੱਧਰ ਫੜਾ ਦਿਓ। ਗਾਤਰੇ ਦੀ ਸ੍ਰੀ ਸਾਹਿਬ ਹੈ। ਆਪ ਜੀ ਸ਼ਸਤਰਾਂ ਦੇ ਵੀ ਦਰਸ਼ਨ ਕਰੋ ਜੀ। ਉੱਥੇ ਹੀ ਸਾਡੇ ਮੰਤਰੀ ਸਾਹਿਬ ਦਵਿੰਦਰ ਬਬਲੀ ਜੀ ਵੀ ਆਪਣੇ ਦਰਮਿਆਨ ਪਹੁੰਚੇ ਨੇ, ਤਿੰਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਉਹ ਵੀ ਆਪਣੇ ਦਰਮਿਆਨ ਪਹੁੰਚੇ ਨੇ। ਬੇਨਤੀ ਹੈ ਮੈਂਬਰ ਸਾਹਿਬ ਨੂੰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਭਰਵਾਂ ਸਵਾਗਤ ਕਰ ਰਹੇ ਨੇ ਨਗਰ ਖੇੜੇ ਦੀਆਂ ਸੰਗਤਾਂ ਦੇ ਵੱਲੋਂ। ਸੋ ਆਪਣੇ ਦਰਮਿਆਨ ਹਲਕਾ ਮੈਂਬਰ ਬੀਬੀ ਅਮਨਪ੍ਰੀਤ ਕੌਰ ਜੀ ਤੇ ਤੋਂ ਗੁਰੂ ਕੀਆਂ ਸੰਗਤਾਂ ਪਹੁੰਚੀਆਂ ਨੇ। ਜਸਵੀਰ ਸਿੰਘ ਜੀ ਢਾਡੀ ਜਥਾ ਆਪਣੇ ਦਰਮਿਆਨ ਪਹੁੰਚਿਆ, ਵੱਡਾ ਧੰਨਵਾਦ ਸਤਿਗੁਰਾਂ ਦਾ ਕਰ ਰਹੇ ਨੇ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਪੰਜ ਸਿੰਘ ਸੇਵਾ ਨੂੰ।
ਕੀਰਤਨ ਅੱਜ ਰਤੀਏ ਤੋਂ ਰਵਾਨਾ ਹੋਇਆ ਹੈ, ਤੁਲਾ ਜਾਏਗਾ, ਤਾਂ ਕਿਸ ਤਰ੍ਹਾਂ ਸੰਗਤ ਦਾ ਸਵਾਗਤ?
ਜੋ ਅੱਜ ਨਗਰ ਕੀਰਤਨ ਰਤੀਏ ਤੋਂ ਚੱਲ ਕੇ ਸਾਡੇ ਇੱਥੇ ਪਹੁੰਚੇ, ਸੰਗਤਾਂ ਬਹੁਤ ਹੀ ਜ਼ਿਆਦਾ ਉਤਸ਼ਾਹ ਨਾਲ, ਭਗਤੀ ਨਾਲ, ਬਹੁਤ ਸ਼ਰਧਾ ਨਾਲ ਉਹਦਾ ਸਵਾਗਤ ਕਰ ਰਹੀਆਂ ਨੇ। ਸੰਗਤਾਂ ਸਵੇਰ ਤੋਂ ਤਿਆਰੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ, ਲੰਗਰ ਪ੍ਰਸ਼ਾਦੇ ਦੇ ਸਵੇਰ ਤੋਂ ਤਿਆਰੀਆਂ ਕਰ ਰਹੀਆਂ ਨੇ, ਚਾਹ ਪਾਣੀ, ਹਰ ਜਗ੍ਹਾ ਜਗ੍ਹਾ ਸੰਗਤਾਂ ਇਕੱਠੀਆਂ ਹੋਈਆਂ ਗੁਰੂ ਮਹਾਰਾਜ ਦੇ ਦਰਸ਼ਨਾਂ ਦੇ ਵਾਸਤੇ। ਸੰਗਤਾਂ ਦਾ ਤੁਸੀਂ ਇਕੱਠ ਦੇਖ ਕੇ ਸਮਝ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ।
ਹੋਰ ਅੱਗੇ ਵੱਡੇ ਸਮਾਗਮ ਨੇ, ਜਿਸ ਤਰ੍ਹਾਂ ਧੰਮ ਸਾਹਿਬ, ਉਹਨਾਂ ਬਾਰੇ ਸੰਗਤ ਨੂੰ ਸੱਦਾ ਪੱਤਰ ਦਿੱਤਾ ਜਾ ਰਿਹਾ?
ਜੀ ਬਿਲਕੁਲ, ਅਸੀਂ ਅੱਜ ਇੱਥੇ ਸਾਰੀ ਸੰਗਤ ਇਕੱਠੀ ਹੋਈ ਆ। ਅਸੀਂ ਇੱਥੇ ਸਾਮੂਹਿਕ ਰੂਪ ਦੇ ਵਿੱਚ ਸੰਗਤ ਸਾਰੇ ਨੂੰ ਸੱਦਾ ਪੱਤਰ ਦਿੱਤਾ ਹੈ। ਸਾਡੇ ਇੱਥੇ ਜੋ ਹਲਕੇ ਦੇ ਵਿਧਾਇਕ ਆਏ ਹੋਏ ਸੀਗੇ, ਐਕਸ ਵਿਧਾਇਕ ਸ਼੍ਰੀ ਦਵਿੰਦਰ ਬਬਲੀ ਜੀ, ਵਿਧਾਇਕ ਸ਼੍ਰੀ ਪਰਮਵੀਰ ਸਿੰਘ ਜੀ ਆਏ ਹੋਏ ਸੀ, ਅਸੀਂ ਉਹਨਾਂ ਨੂੰ ਵੀ ਸੱਦਾ ਦਿੱਤਾ ਕਿ ਤੁਸੀਂ ਆਪ ਵੀ ਆਓ, ਆਪਦੀ ਟੀਮ ਵੀ ਲੈ ਕੇ ਆਓ। ਜਿੰਨੇ ਗੁਰੂ ਘਰਾਂ ਚੋਂ ਸੰਗਤ ਆਈ ਹੋਈ ਆ, ਉਹਨਾਂ ਸਾਰਿਆਂ ਨੂੰ ਵੀ ਸੱਦੇ ਦਿੱਤੇ ਗਏ ਹਨ। ਇਸ ਤੋਂ ਪਹਿਲਾਂ ਵੀ ਅਸੀਂ ਪਿੰਡ ਪਿੰਡ ਦੇ ਵਿੱਚ ਜਾ ਕੇ ਕਰੀਬਨ ਅਸੀਂ ਵੀਹ ਪਿੰਡਾਂ ਦੇ ਵਿੱਚ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਾ ਚੁੱਕੇ ਹਾਂ ਤੇ ਉਹਨਾਂ ਸਮਾਗਮਾਂ ਦੇ ਵਿੱਚ ਅਸੀਂ ਹਰ ਪਿੰਡ 'ਚ ਪਰਸਨਲੀ ਆਪ ਜਾ ਕੇ ਵੀ ਸੱਦੇ ਦੇ ਚੁੱਕੇ ਹਾਂ। ਤੇ ਤੁਹਾਡੇ ਰਾਹੀਂ ਵੀ ਅਸੀਂ ਸੰਗਤ ਨੂੰ ਇਹੀ ਕਵਾਂਗੇ ਕਿ ਅਠਾਈ, ਉਨੱਤੀ, ਤੀਹ ਨੂੰ ਆਪਣੇ ਨੇੜਲੇ ਅਸਥਾਨ ਧਮਤਾਨ ਸਾਹਿਬ ਵਿਖੇ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ। ਸਭ ਸੰਗਤਾਂ ਉੱਥੇ ਪਹੁੰਚ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ।